ਨਿੰਮੋ, ਏ ਨਿੰਮੋ, ਉਹ ਕਿੱਧਰ ਮਰ ਗਈ?
ਹਾਂਜੀ।
ਹਾਂਜੀ ਦੀ ਲੱਗਦੀ ਏ, ਪਾਣੀ ਤਾਂ ਲੈ ਆਉਂਦੀ ਆਉਂਦੀ ਹੋਈ।
ਮੈਂ ਲੈ ਕੇ ਆਉਣੀ ਜੀ।
ਲੈ ਕੇ ਆਉਣੀ ਹੈ ਪਾਣੀ। ਸਾਰਾ ਦਿਨ ਇਹਨਾਂ ਨੂੰ ਪਤਾ ਨਹੀਂ ਕੀ ਤਾਂ ਕੰਮ ਹੈ ਕੀ ਨਹੀਂ, ਕੋਈ ਕੰਮ ਨਹੀਂ ਯਾਦ ਰਹਿੰਦਾ। ਬਈ ਤੂੰ ਅੰਦਰੋਂ ਆਈ ਐ, ਰਸੋਈ ਚੋਂ ਆਈ ਐ, ਪਾਣੀ ਦਾ ਗਲਾਸ ਤਾਂ ਲੈ ਜਾ। ਚੰਗੀ ਮੱਥੇ ਪਈ ਐ ਇਹ, ਮੇਰੇ ਪੱਲੇ ਪੈ ਗਈ।
ਆ ਲਓ ਜੀ।
ਨਾ ਤੈਨੂੰ ਆ ਕੱਪੜਿਆਂ ਕੁੱਪੜਿਆਂ ਦਾ ਜਮਾ ਖਿਆਲ ਨਹੀਂ ਰਹਿੰਦਾ? ਇਹਨਾਂ ਨੂੰ ਪ੍ਰੈਸ ਤਾਂ ਫੂਕ ਦਿੰਦੀ, ਬਿਨਾਂ ਪ੍ਰੈਸ ਕਰੇ ਹੋਏ ਪਾ ਕੇ ਲੈ ਕੇ ਗਿਆ ਮੈਂ। ਸਾਰੇ ਯਾਰ ਦੋਸਤ ਕਹਿਣਾ ਆਹ ਕਿੱਥੋਂ ਪਾ ਲਿਆ ਜਲੂਸ।
ਉਹ ਜੀ ਸਾਰੀ ਰਾਤ ਦੀ ਤਾਂ ਲਾਈਟ ਨਹੀਂ ਆਈ ਜੀ।
ਲਾਈਟ ਨਹੀਂ ਆਈ?
ਲਾਈਟ ਗਈ ਹੋਈ ਸੀ, ਤਾਂ ਹੀ ਤਾਂ ਪ੍ਰੈਸ ਨਹੀਂ ਹੋਏ।
ਥਾਲੀ 'ਚ ਪਾ ਕੇ ਅੱਗ ਫੇਰ ਕਰ ਦਿੰਦੀ, ਕੁਛ ਤਾਂ ਬਾਹਰ ਨਿਕਲਦੇ ਇਹਨਾਂ ਦੇ।
ਕੋਈ ਨਹੀਂ ਜੀ, ਮੈਂ ਹੁਣ ਕਰ ਦਾਂਗੀ।
ਪਾਣੀ ਚੱਕ ਲਈ ਅੱਗ ਵਰਗਾ, ਫਰਿੱਜ ਨਹੀਂ ਚੱਲਦਾ।
ਨਾਲੇ ਫਿਰ ਕਹਿੰਦੇ ਮੈਨੂੰ ਠੰਡਾ ਪਾਣੀ ਪੀਂਦਾ ਨਹੀਂ।
ਹਾਂ, ਇਹ ਗੱਲ ਤਾਂ ਮੈਨੂੰ ਯਾਦ ਹੀ ਨਹੀਂ ਰਹੀ। ਅੰਦਰ ਕੀ ਕਰ ਰਹੀ ਸੀ ਹੁਣ?
ਕੁਛ ਨਹੀਂ ਜੀ, ਮੈਂ ਤਾਂ ਪਾਣੀ ਪੀਣ ਲੱਗੀ ਸੀ।
ਪਾਣੀ ਪੀਣ ਲੱਗੀ ਸੀ? ਕੁਛ ਤਾਂ ਕਰ ਲਿਆ ਕਰ, ਕੁਛ ਤਾਂ ਕਰ ਲਿਆ ਕਰ।
ਕਰੀ ਤਾਂ ਜਾਨੀ ਜੀ, ਹੁਣ ਕੰਮ ਨਿਬੇੜ ਕੇ ਹਟੀ, ਥੱਕ ਗਈ, ਮੈਂ ਚੱਲ ਪਾਣੀ ਦੋ ਘੁੱਟਾਂ ਪੀ ਲਾਂ।
ਗੱਲ ਸੁਣ ਲੈ ਮੇਰੀ, ਜਦ ਵੀ ਮੈਂ ਘਰੇ ਆਵਾਂ ਵਿਹਲੀ ਨਹੀਂ ਹੋਣੀ ਚਾਹੀਦੀ ਮੈਨੂੰ, ਸੁਣ ਗਿਆ?
ਠੀਕ ਹੈ ਜੀ।
ਠੀਕ ਹੈ ਜੀ ਦੀ ਲੱਗਦੀ।
ਮੈਂ ਚਾਹ ਬਣਾ ਕੇ ਲਿਆਵਾਂ?
ਚਾਹ ਬਣਾ ਲਿਆ, ਬਣਾ ਲਈ ਬੰਦ, ਠਹਿਰ ਜਾ, ਦਮ ਦਮ ਲੈ ਲੈਣ ਦੇ। ਗਰਮੀ ਤਾਂ ਦੇਖ ਉੱਤੋਂ ਕਿੰਨੀ ਹੋ ਰਹੀ ਹੈ।
ਫਿਰ
ਮੈਂ ਕਹਿੰਦਾ ਚਾਹ ਦੀ ਬਜਾਏ ਜੇ ਨਿੰਬੂ ਪਾਣੀ ਬਣਾ ਲਈ ਤਾਂ ਨਹੀਂ ਠੀਕ?
ਨਿੰਬੂ ਨਹੀਂ ਹੈਗੇ ਜੀ।
ਜਿਹੜੀ ਚੀਜ਼ ਮਰਜ਼ੀ ਪੁੱਛ ਲੈ, ਹੈ ਨਹੀਂ। ਜਿਹੜੀ ਚੀਜ਼ ਮਰਜ਼ੀ ਪੁੱਛ ਲੈ, ਹੈ ਨਹੀਂ। ਤੂੰ ਮੈਨੂੰ ਜਾਂਦੇ ਨਹੀਂ ਦੱਸ ਸਕੀ। ਜੀ ਤਾਂ ਕਰਦਾ ਚਾਟਾ ਮਾਰਾਂ ਤੇਰੇ ਕੰਨ ਤੇ।
ਉਹ
ਆ ਕੋਕਰੂ ਜੇ ਨਿਕਲ ਕੇ ਨਾ ਹੋ ਉੱਥੇ ਜਾਣਗੇ।
ਤੁਸੀਂ ਕਿਹੜਾ ਦੱਸ ਕੇ ਗਏ ਹੋ ਮੈਨੂੰ, ਬਿਨਾਂ ਦੱਸੇ ਚੱਲ ਗਏ। ਮੈਂ ਤਾਂ ਮੰਗਾਉਣੀ ਤੇ ਦੋ ਤਿੰਨ ਚੀਜ਼ਾਂ ਮੁੱਕੀਆਂ ਪਈਆਂ।
ਦੋ ਤਿੰਨ ਚੀਜ਼ਾਂ ਮੁੱਕੀਆਂ ਪਈਆਂ, ਇੱਥੇ ਲਿਖ ਕੇ ਫੜਾ ਮੈਨੂੰ। ਚਾਹ ਪੀ ਕੇ ਹੁਣ ਲੈ ਕੇ ਆਉਂਗਾ। ਸੁਣ ਗਿਆ ਕਿ ਨਹੀਂ?
ਫੜਾਉਣੀ ਹੈ ਜੀ।
ਚਾਹ ਬਣਾ ਲੈ ਨਾਲੇ। ਤੀਵੀਂ ਦੀ ਜਾਤ ਦੀ ਨਾ ਗੁੱਤਨੀ ਪਿੱਛੇ ਮੱਤ ਹੁੰਦੀ ਹੈ। ਕੁਛ ਕਹਿ ਲੈ ਇਹਨਾਂ ਨੂੰ, ਕੰਨ ਤੇ ਜੂੰ ਨਹੀਂ ਸਰਕਦੀ ਇਹਨਾਂ ਦੇ। ਇਹ ਜਾ ਜੀ ਮੈਂ ਲੱਗ ਜਾਂਦੀ ਹੈ ਕਰਨ, ਕਰਨਾ ਨਹੀਂ ਧਰਨਾ ਨਹੀਂ ਕੁਛ। ਮਖੌਲ ਕਰਵਾਤੇ ਸਾਰੇ ਯਾਰਾਂ ਦੋਸਤਾਂ ਤੋਂ, ਕਹਿੰਦੇ ਆ ਅੱਜ ਆ ਜਲੂਸ ਦੇਖ ਲੈ ਕੀ ਕੱਢੇ।
ਤੇਰੇ ਲਾਇਕ ਨਹੀਂ ਤੀ ਮਨਾ ਇਹ, ਨਾ ਤੇਰੇ ਲਾਇਕ ਨਹੀਂ ਤੀ। ਚੰਗੀ ਪੱਲੇ ਪਈ ਐ ਮੇਰੇ ਇਹ। ਉਹ ਬਈ ਮੇਰੇ ਜਾਣ ਦਾ ਟਾਈਮ ਹੋ ਰਿਹਾ ਹੈ, ਚਾਹ ਲਿਆ, ਰੋਟੀ ਲਿਆ, ਫਿਰ ਦਵਾਈ ਲੈਣੀ ਹੈ। ਬੀਪੀ ਬਾਜੂਗਾ ਨਹੀਂ ਮੇਰਾ।
ਲਿਆਉਣੀ ਆ ਜੀ।
ਕੀ ਲਿਆਉਣੀ ਹੈ? ਖੜੀ ਤਾਂ ਇੱਥੇ ਤੂੰ। ਮੁੜ ਵੀ ਆ। ਪਾਣੀ ਦੇ ਦੇ ਪਹਿਲਾਂ, ਉਹ ਨਾਲੇ ਗੋਲੀਆਂ ਲਿਆ ਚੱਕ ਕੇ ਮੇਰੀਆਂ ਬੀਪੀ ਵਾਲੀਆਂ।
ਲਿਆਉਣੀ।
ਪਤਾ ਹੈ ਕਿੱਥੇ ਪਈਆਂ ਨੇ? ਹੂੰ।
ਉਹ ਤਾਂ ਜੀ ਦਵਾਈ ਮੁੱਕੀ ਹੋਈ ਆ।
ਦਵਾਈ ਮੁੱਕੀ ਹੋਈ ਹੈ? ਪਹਿਲਾਂ ਦੱਸ ਨਹੀਂ ਸਕਦੀ ਤੀ ਮੈਨੂੰ?
ਉਹ ਮੈਂ ਦੱਸਣਾ ਸੀ ਜੀ, ਮੈਂ ਕੰਮਾਂ 'ਚ ਭੁੱਲ ਗਈ ਤੁਹਾਨੂੰ ਦੱਸਣਾ।
ਕਿਹੜੇ ਕੰਮ ਨੇ ਤੈਨੂੰ? ਕੀ ਕੰਮ ਕਰਦੀ ਐ ਤੂੰ? ਆਹ ਕੰਮ ਨਹੀਂ ਹੈ। ਮੇਰਾ ਬਲੱਡ ਪ੍ਰੈਸ਼ਰ ਵੱਧ ਕੇ ਮੈਂ ਜਾਊਂਗਾ ਮਰ। ਹਾਂ, ਤੂੰ ਤਾਂ ਭਾਲਦੀ ਹੋਈ ਐ ਵੀ ਦਵਾਈ ਕਿੰਨੀ ਉਹ ਮਰ ਜੇ ਇਹ, ਫਿਰ ਮੈਂ ਗੁਰਸ਼ਰਲਿਆਂ ਤੇ ਹੋ ਜਾ, ਖੁੱਲ ਖੇਡਾਂ ਤੇ ਹੋ ਜਾ ਮੈਂ।
ਨਾ ਗੁਰਛੱਲਿਆਂ ਨੂੰ ਮੈਂ ਕਿੱਧਰ ਅਵਾਰਾ ਫਿਰਦੀ ਆ?
ਅਵਾਰਾ ਤਾਂ ਨਹੀਂ ਫਿਰਦੀ, ਤੈਨੂੰ ਇਹੋ ਜਿਹਾ ਵੀ ਹੁਣ ਮੈਨੂੰ ਕੋਈ ਟੋਕਣ ਟਾਕਣ ਵਾਲਾ ਰਹੀ ਨਹੀਂ ਹੈ।
ਸਾਰੇ ਤਾਂ ਘਰ ਦੇ ਕੰਮ ਕਰਦੀ ਆ ਜੀ।
ਹੁਣ ਦਵਾਈ ਕਿੰਨੀ ਉਹ ਕੀ ਕਰਾਂ ਮੈਂ, ਐਂ ਦੱਸ ਮੈਨੂੰ।
ਫਿਰ ਤੜਫਦੇ ਕਿਉਂ ਜੀ, ਲੈ ਆਇਓ ਜਾ ਕੇ।
ਤੜਫਾ ਨਾ, ਜੇ ਜਾਂਦੇ ਜਾਂਦੇ ਤਾਂ ਵੱਧ ਗਿਆ ਬੀਪੀ।
ਮਾੜਾ ਜਿਹਾ ਠੰਡੇ ਰਹੋ, ਕਿਉਂ ਵਧੂਗਾ? ਕੋਈ ਮਾੜੀ ਮਾੜੀ ਗੱਲ ਤੇ ਹਰ ਗੁੱਸਾ ਕਰਦੇ ਹੋ ਤੁਸੀਂ ਤਾਂ।
ਓਏ ਗੁੱਸਾ ਕਰਨ ਵਾਲੀਆਂ ਹੀ ਗੱਲਾਂ ਕਰਦੀਆਂ ਤੂੰ, ਕਦੇ ਕਦੇ ਹੱਸ ਕੇ ਤਾਂ ਬੋਲੀ ਨਹੀਂ ਤੂੰ।
ਮੈਂ ਤਾਂ ਹੱਸ ਕੇ ਹੀ ਬੋਲਦੀ ਆ ਜੀ।
ਆਹ ਦੇਖ ਲੈ।
ਅੱਗੋਂ ਤੁਸੀਂ ਭੱਜ ਕੇ ਪੈ ਜਾਂਦੇ ਹੋ, ਮੈਂ ਦੱਸੋ ਕੀ ਕਰਾਂ?
ਹੁਣ ਆਹ ਹੱਸ ਕੇ ਬੋਲ ਰਹੀ ਹੈ ਨਾ, ਤਿਉੜੀਆਂ ਤਾਂ ਦੇਖ ਲੈ ਮੱਥੇ ਤੇ। ਬੰਦਾ ਜਾ ਰਿਹਾ ਹੈ, ਕੰਮ ਤੇ ਜਾ ਰਿਹਾ ਹੈ, ਮਾੜਾ ਮੋਟਾ ਕੋਈ ਹੱਸਦਾ ਚਿਹਰਾ ਲੈ ਕੇ ਮੂਹਰੇ ਆ ਜੇ। ਆ ਦਵਾਈ ਮੁੱਕੀ ਪਈ ਹੈ ਜੀ, ਆ ਅੱਜ ਨਿੰਬੂ ਨਹੀਂ ਹਨ ਜੀ। ਪਹਿਲਾਂ ਨਹੀਂ ਦੱਸ ਸਕਦੀ ਹੁੰਦੀ? ਨਾਲੇ ਉਹ ਪਰਚੀ ਦੇ ਤੇ ਲਿਖ ਕੇ ਮੈਨੂੰ।
ਲਿਖੀ ਪਈ ਹੈ ਜੀ, ਫੜਾ ਦਿੰਨੀ।
ਫਿਰ ਫੜਾਉਣੀ ਨਹੀਂ ਮੈਨੂੰ ਹੁਣ?
ਫੜਾ ਦਿੰਨੀ ਆ ਫਿਰ।
ਫੜਾ ਦਿੰਨੀ ਆ ਫਿਰ, ਲੈ ਜਾ ਕੇ। ਚੰਗਾ ਕਿੱਤਾ ਫੜਿਆ ਇਹਨਾਂ ਨੇ। ਕੋਈ ਗੱਲ ਤਾਂ ਯਾਦ ਰਹਿ ਜੇ, ਕੋਈ ਗੱਲ ਤਾਂ ਯਾਦ ਰਹਿ ਜੇ। ਉਹ ਆ ਜਾ ਹੁਣ। ਸੁਣਦੀ ਨਹੀਂ? ਆ ਰੇ।
ਖੋਤੀ।
ਉਹ ਪਾਟ ਗਈ ਉਹ।
ਪਾਟ ਗਈ, ਅੱਛਾ ਅੱਛਾ ਅੱਛਾ, ਅਜੇ ਲਿਖੀ ਪਿੱਛੋਂ ਹੈ, ਪਹਿਲਾਂ ਉਹ ਪਰਚੀ ਪਾਟ ਗਈ।
ਉਹ ਜੇ ਮੈਂ ਚਾਹ ਧਰੀ ਸੀ, ਉਹ ਉੱਥੇ ਹੀ ਪਈ ਤੇ ਚਾਹ ਉੱਪਰ ਪੈ ਗਈ ਉਹਦੇ, ਗਿੱਲੀ ਹੋ ਕੇ ਫਾਟ ਗਈ।
ਸ਼ਾਬਾਸ਼ ਸ਼ਾਬਾਸ਼, ਆ ਕਰਤੂਤਾਂ ਨੇ, ਇਹੋ ਜਿਹੇ ਕੰਮ ਕਰਦੀ ਏ ਤੂੰ।
ਨਾ ਕੰਮ ਨੂੰ ਦੱਸੋ, ਫੇਰ ਉਹੀ ਗੱਲਾਂ, ਤੁਸੀਂ ਮਿਹਣੇ ਬੜੇ ਦਿੰਦੇ ਹੋ।
ਮੇਰਾ ਤਾਂ ਵਕਤ ਕੱਟਣਾ ਔਖਾ ਹੋ ਗਿਆ ਤੇਰੇ ਨਾਲ।
ਹਾਂ,
ਜੀ ਕਰਦਾ ਚਪੇੜ ਮਾਰਾਂ ਮੂੰਹ ਤੇ ਖਿੱਚ ਕੇ।
ਆਹੀ ਕਸਰ ਰਹਿੰਦੀ ਹੈ, ਉਹ ਵੀ ਮਾਰ ਲਓ, ਵਕਤ ਕੱਟਣਾ ਹੈ।
ਆਹੀ ਫਿਰ ਕੀ ਕਰੂੰਗਾ ਤੈਨੂੰ ਕੁੱਟ ਕੇ? ਜਿਹੋ ਜਿਹਾ ਤੀਵੀਂ ਨੂੰ ਕੁੱਟ ਲਿਆ, ਜਿਹੋ ਜਿਹਾ ਕੰਧ ਨੂੰ ਕੁੱਟ ਲਿਆ। ਜਦ ਤੂੰ ਬੋਲ ਕੇ ਨਹੀਂ ਸਮਝ ਸਕਦੀ।
ਕਦੇ ਤਾਂ ਬੰਦਾ ਹੱਸ ਕੇ ਬੋਲੇ।
ਮੈਥੋਂ ਨਹੀਂ ਹੱਸ ਹੁੱਸ ਕੇ ਬੋਲਿਆ ਜਾਂਦਾ। ਆਹ ਪਿਆ ਤੁਹਾਡਾ ਗਲਾਸ, ਚੱਕੋ। ਨਾ ਮੈਂ ਖਾਵਾਂ ਟੁਕੜਾ, ਨਾ ਪੀਵਾਂ ਚਾਹ ਤੇਰੀ। ਜਾਨਾ ਮੈਂ। ਖੇਡ ਲਈ ਹੁਣ ਇੱਥੇ ਕੱਲੀ ਹੋ, ਲਿਟਲੀ ਵਿਹੜੇ 'ਚ।
ਰੋਟੀ ਤਾਂ ਖਾ ਜਾਂਦੇ ਹੋ ਨਾ। ਮਾੜੀ ਮਾੜੀ ਗੱਲ ਤੇ ਮੱਚੀ ਜਾਣਗੇ, ਮਾੜੀ ਮਾੜੀ ਗੱਲ ਤੇ। ਪਤਾ ਨਹੀਂ ਕੀ ਮੈਨੂੰ ਵੇਖ ਕੇ ਨਹੀਂ ਰਾਜੀ ਇਸ ਘਰ 'ਚ। ਸਾਰਾ ਕੰਮ ਕਰੀ ਜਾਂਦੀ ਆ, ਹਜੇ ਆਖੇ ਤੂੰ ਕਰਦੀ ਕੀ ਆ।
ਬਾਈ ਆ ਪਈ ਆ ਭਾਬੀ ਤਾਂ। ਭਾਬੀ,
ਕਿਹੜਾ ਹੈ?
ਮੈਂ ਆ ਮਗਰ। ਬਾਈ
ਆ ਜਾ। ਉਹ ਤਾਂ ਬਾਹਰ ਨੂੰ ਗਏ ਹੋਏ ਨੇ।
ਕੀ ਹੋ ਗਿਆ, ਬਿਮਾਰ ਹੋ ਰਹੀ ਹੈਗੀ?
ਮੇਰਾ ਨਾ ਸਿਰ ਬੜਾ ਦੁਖੀ ਜਾਂਦਾ, ਨਾਲੇ ਚੱਕਰ ਆਈ ਜਾਂਦੇ ਨੇ।
ਕੁਛ ਗਲਤ ਗੁਲਤ ਤਾਂ ਨਹੀਂ ਖਾ ਪੀ ਲਿਆ?
ਨਾ, ਮੈਂ ਤਾਂ ਕੁਛ ਨਹੀਂ ਗਲਤ ਖਾਧਾ, ਨਾਲ ਮੇਰੇ ਦਿਲ ਤੇ ਨਾ ਆਹ ਚੀਜ਼ ਤੇ ਦਰਦ ਉੱਠੀ ਜਾਂਦਾ ਸਵੇਰ ਦਾ।
ਉਹ ਕਈ ਵਾਰ ਬੰਦਾ ਕੋਈ ਤਲੀ ਹੋਈ ਚੀਜ਼ ਖਾ ਲੈਂਦਾ ਹੈ, ਉਹਦੇ ਨਾਲ ਵੀ ਸਿਰ ਦਰਦ ਹੋਣ ਲੱਗ ਜਾਂਦਾ, ਤੇਜ਼ਾਬ ਤਜੂਬ ਜਿਹਾ ਵਧ ਜਾਂਦਾ ਕੀ ਇਹਨਾਂ ਨੂੰ।
ਵੇ ਤਲਿਆਂ ਨੂੰ ਮੈਂ ਕਿਹੜਾ ਬਾਹਰ ਜਾਂਦੀ ਆ ਖਾਣ, ਜਿਹੋ ਜਿਹੀ ਘਰੇ ਰੋਟੀ ਪੱਕਦੀ ਉਹੀ ਖਾ ਲੈਂਦੀ ਆ। ਸਗੋਂ ਤੇਰੇ ਬਾਈ ਨੂੰ ਕਹਿਣਾ ਸੀਗਾ ਮੈਂ, ਉਹ ਸਵੇਰੇ ਕਾਹਲੀ ਕਾਹਲੀ ਲੰਘ ਗਏ, ਮੈਨੂੰ ਦੱਸਣ ਦਾ ਟਾਈਮ ਨਹੀਂ ਲੱਗਿਆ।
ਅੱਛਾ, ਮੈਂ ਲਿਆ ਦੇਣਾ ਦਵਾਈ ਫਿਰ ਕੋਈ?
ਹੈਂ? ਨਾ ਚੱਲ ਕੋਈ ਗੱਲ ਨਹੀਂ ਆ, ਮੈਂ ਹੁਣ ਗੋਲੀ ਲੈਤੀ ਹੋਈ ਆ, ਆਰਾਮ ਆ ਜਾਏਗਾ ਜੀ।
ਨਹੀਂ, ਦਵਾਈ ਦਵਾ ਲਿਆਉਣਾ ਤੈਨੂੰ ਪਤੜਾਂ ਤੋਂ।
ਨਾ ਨਾ, ਕੋਈ ਗੱਲ ਨਹੀਂ।
ਨਹੀਂ, 5 ਮਿੰਟ ਲੱਗਣਗੇ ਮੋਟਰਸਾਈਕਲ ਤੇ, ਕੁਛ ਨਹੀਂ ਹੁੰਦਾ ਹੈਗਾ।
ਫਿਰ ਘਰੇ ਨਹੀਂ ਕੋਈ ਹੈਗਾ।
ਫਿਰ ਤੈਨੂੰ ਦਵਾਈ ਫੜਾ ਦੂੰਗਾ, ਮੈਂ ਕਰਦਾ, ਮੈਂ ਆਪ ਲਿਆ ਦੇਣਾ ਜਾ ਕੇ।
ਹਾਂ, ਇਹ ਕਰ ਲਾ, ਤੂੰ ਲਿਆ ਦੀ ਮੈਨੂੰ, ਫੜਾ ਦੀ ਉਰੇ। ਚਾ ਫਿਰ ਤੇਰੇ ਬਾਈ ਨੂੰ ਨਾ ਦੱਸੀ,
ਮੈਂ ਤਾਂ ਨਾ ਨਾ, ਚੱਲ ਮੈਂ ਉਹਨੂੰ ਕਹਿੰਦਾ ਤਾਂ ਮੈਨੂੰ ਪਤਾ ਸੁਭਾਅ ਥੋੜਾ ਹਰਖੀ ਹੈ।
ਫਿਰ ਲੜੂਗਾ ਮੇਰੇ ਨਾਲ।
ਚੱਲ ਉਹ ਤਾਂ ਕੋਈ ਗੱਲ ਨਹੀਂ, ਮੈਂ ਫੜਾ ਜਾਣਾ ਫਿਰ।
ਹੋਰ ਠੀਕ ਸੀ ਸਾਰੇ ਘਰੇ?
ਹਾਂ, ਠੀਕ ਨੇ ਭਾਬੀ, ਸਾਰੇ ਵਧੀਆ।
ਬੜੇ ਦਿਨਾਂ ਬਾਅਦ ਮਾਰਿਆ ਈ ਗੇੜਾ।
ਅਸੀਂ ਕੰਮ ਕਾਰ 'ਚ ਬਿਜੀ ਰਹਿੰਦੇ ਹਾਂ। ਮੈਂ ਤਾਂ ਅੱਜ ਸੋਚਿਆ ਸੀ ਮੈਂ ਚੱਲ ਬਾਈ ਘਰੇ ਹੋ, ਚੱਲ ਮਿਲ ਆਊਂਗਾ, ਚਾਰ ਗੱਲਾਂ ਮਾਰਿਆ, ਟਾਈਮ ਜਿਹਾ ਪਾਸ ਹੋ ਜੂ। ਅੱਜ ਵਿਹਲਾ ਸੀ ਮੈਂ।
ਅੱਗੇ ਤੇਰੀ ਵਹੁਟੀ ਆ ਜਾਂਦੀ ਸੀ, ਹੁਣ ਤਾਂ ਉਹ ਵੀ ਨਹੀਂ ਆਉਂਦੀ।
ਉਹ ਵੀ ਕੰਮ ਤੇ ਲੱਗ ਰਿਹਾ, ਉਹਦਾ ਪਾਰਲਰ ਦਾ ਕੰਮ ਜਿਹਾ ਸਿੱਖਦੀ ਹੈ।
ਚੱਲ ਵਧੀਆ ਹੈ, ਕੋਈ ਤਾਂ ਬਾਹਰ ਨਿਕਲੇ ਘਰੋਂ। ਆ ਮੇਰੇ ਵਰਗੀ ਵੇਖ ਲਾ, ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਹੈ।
ਤਾਂ ਵੀ ਮਾੜੀ ਵੱਜਦੀ
ਤੂੰ ਉਹਦੇ ਨਾਲੇ ਲੱਗ ਜਾ ਭਾਬੀ, ਕੰਮ ਸਿੱਖ ਲੈ।
ਆਹੋ, ਜਾਣ ਦੇਊਗਾ ਮੈਨੂੰ?
ਮੈਂ ਕਹਿ ਦੂੰਗਾ ਬਾਈ ਨੂੰ ਤਾਂ।
ਉਹ ਤਾਂ ਉਹੀ ਮੈਨੂੰ ਦੇਖ ਕੇ ਨਹੀਂ ਜਰਦਾ ਨਾ। ਮੈਂ ਸਾਰਾ ਦਿਨ ਘਰ ਦੇ ਕੰਮ ਨਹੀਂ ਮੁੱਕਦੇ, ਅਜੇ ਕਹਿੰਦਾ ਤੂੰ ਕਰਦੀ ਕੀ ਆ।
ਲੈ, ਉਹ ਵੀ ਤਾਂ ਕੰਮ ਕਰਕੇ ਜਾਂਦੀ ਉਹ ਹੈ ਨਾ, ਦੋ ਜਣੀਆਂ ਸੀਰ ਦਾ ਕੰਮ ਕਰ ਲਿਓ ਵਧੀਆ।
ਮੈਂ ਤਾਂ ਦੇਖ ਪੁੱਛਦੀ ਨਹੀਂ ਉਹਨੂੰ, ਮੈਨੂੰ ਪਤਾ ਉਹਨੇ ਮੇਰੇ ਗਾਲੇ ਪੈਣਾ, ਉਹ ਕਦੋਂ ਮੇਰੀ ਸੁਣਦਾ ਆ।
ਉਹ ਪੁੱਛ ਤਾਂ ਮੈਂ ਲਊਂਗਾ, ਇੰਨਾ ਮਾੜਾ ਵੀ ਨਹੀਂ ਹੈਗਾ ਬਾਈ ਸਾਡਾ।
ਚੱਲ ਪੁੱਛ ਲਈ, ਮੇਰਾ ਨਾਂ ਨਾ ਲਈ।
ਥੋੜਾ ਜ਼ਬਾਨ ਦੀ ਕੌੜਾ ਉਹ, ਦਿਲ ਦਾ ਤਾਂ ਬਹੁਤ ਵਧੀਆ ਬੰਦਾ ਹੈ।
ਮੇਰਾ ਨਾਂ ਲੈ ਲਈ।
ਨਾ, ਤੇਰਾ ਨਾਂ ਤਾਂ ਕਾਹਨੂੰ ਲੈਣਾ ਮੈਂ, ਘੁਮਾ ਕੇ ਜੇ ਗੱਲ ਕਰ ਲੂੰਗਾ।
ਆਹੋ।
ਚੱਲ ਮੈਂ ਲਿਆ ਕੇ ਦੇਣਾ ਤੈਨੂੰ ਦਵਾਈ ਫਿਰ।
ਚੰਗਾ।
ਠੀਕ।
ਹਾਏ ਹਾਏ, ਲੈ ਆਹ ਵਿਚਾਰਾ ਬਗਾਨਾ ਹੋ ਕੇ ਇਹਨੂੰ ਇੰਨੀ ਸੋਚ ਆ ਹੈਂ। ਇੱਕ ਉਹ ਆ, ਤੜਕੇ ਉੱਠਣ ਸਾਰ ਖਾਣ ਕੁੱਤਿਆਂ ਵਾਂਗੂ ਪੈ ਜਾਂਦਾ ਮਗਰ, ਨਾ ਕਿਸੇ ਦੇ ਦੁੱਖ ਨੂੰ ਸੁਣੇ ਨਾ ਸੁੱਖ ਨੂੰ ਸੁਣੇ।
ਹਾਂਜੀ ਮਹਾਰਾਣੀ, ਕੀ ਬਣ ਰਿਹਾ?
ਕੁਛ ਨਹੀਂ ਜੀ, ਮੈਂ ਸਫਾਈ ਕਰਦੀ ਹਾਂ।
ਦਵਾਈ ਲੈਣ ਗਿਆ ਸੀ ਆਪਦੀ ਬਲੱਡ ਪ੍ਰੈਸ਼ਰ ਦੀ ਡਾਕਟਰ ਦੇ, ਉੱਥੇ ਜਾ ਕੇ ਦੇਖਿਆ ਨਾ ਬਟੂਆ ਨਾ ਛਟੂਆ ਜੇਬ 'ਚ। ਤੂੰ ਪਾ ਨਹੀਂ ਸਕੀ ਬਟੂਆ ਮੇਰੀ ਜੇਬ 'ਚ?
ਹੁਣ ਮੈਨੂੰ ਕੀ ਪਤਾ ਜੀ ਤੁਸੀਂ ਬਟੂਆ ਲੈ ਕੇ ਨਹੀਂ ਗਏ।
ਉਹ ਜਿੱਥੇ ਰੋਜ਼ ਰੱਖਦਾ ਉੱਥੇ ਹੀ ਰੱਖਿਆ ਹੋਇਆ ਤੀ। ਉਹ ਕਿੱਥੇ ਪੱਲੇ ਪੈਗੀ ਤੂੰ ਮੇਰੇ? ਆ ਸਿਰ ਤੇ ਪੱਟੀ ਬੰਨ ਰੱਖੀ ਆ ਦੇਖ, ਸਨੀ ਦਿਓਲ ਵਾਂਗੂ। ਕਿਤੇ ਸਨੀ ਲਿਓਨੀ ਬਣਨ ਨੂੰ ਤਾਂ ਨਹੀਂ ਫਿਰਦੀ ਤੂੰ?
ਉਹ ਸਿਰ ਦੁਖਦਾ ਸੀ ਤਾਂ ਬੰਨ੍ਹਦੀ ਹਾਂ, ਤੁਸੀਂ ਕਿਹੜਾ ਐਂ ਪੁੱਛਦੇ ਹੋ ਕਿ ਤੇਰਾ ਕੋਈ ਦੁਖਦਾ ਕਿ ਨਾ?
ਜੇ ਦੁਖਦਾ ਹੈ ਕੁਛ ਤਾਂ ਦੱਸ, ਬਿਨਾਂ ਦੱਸੇ ਕਿਵੇਂ ਪਤਾ ਲੱਗੂ?
ਬਸ ਆਣ ਸਾਰ ਗਲ ਪੈ ਜਾਂਦੇ ਹੋ।
ਉਹ ਗਲ ਪਵਾਂ ਨਾ ਤਾਂ ਕੀ ਕਰਾਂ? ਅੱਜ ਦਾ ਦਿਨ ਖਰਾਬ ਹੋ ਗਿਆ, ਹੁਣ ਦੂਰੀ ਵਾਰ ਡਾਕਟਰ ਤੇ ਜਾਣਾ ਪਊਗਾ। ਬਸ ਕੰਮ ਤੇ ਤਾਂ ਵਗ ਗਿਆ ਮੈਂ।
ਜੇ ਮੈਨੂੰ ਪਤਾ ਹੁੰਦਾ ਨਾ ਬਟੂਆ ਤੁਸੀਂ ਪਾਇਆ ਨਹੀਂ ਜੇਬ 'ਚ ਤਾਂ ਮੈਂ ਪਾ ਹੀ ਦੇਣਾ ਸੀ।
ਜੇਬ 'ਚ ਤਾਂ ਪਾ ਹੀ ਦੇਣਾ ਸੀ। ਕੋਈ ਕੰਮ ਟਾਈਮ ਨਾਲ ਵੀ ਕਰ ਲਿਆ ਕਰ, ਚੱਜ ਦਾ ਵੀ ਕਰ ਲਿਆ ਕਰ। ਆਹ ਝਾੜੂ ਝਾੜੂ ਰਹਿ ਗਿਆ ਇੱਕ, ਕਦੇ ਇੱਥੇ ਕਰਤਾ ਹੈ, ਕਦੇ ਇੱਥੇ ਕਰਤਾ ਹੈ। ਆਹ ਗੱਲਾਂ ਨਹੀਂ ਪੁੱਗਣੀਆਂ।
ਤੁਹਾਨੂੰ ਤਾਂ ਨਾ ਜੀ ਮੈਂ ਵੇਖਣ ਨੂੰ ਚੰਗੀ ਨਹੀਂ ਲੱਗਦੀ, ਤੁਹਾਨੂੰ ਐ ਘਰੋਂ ਨਿਕਲ ਜੇ ਕਦੋਂ। ਜੇ ਐਡੀ ਬੁਰੀ ਲੱਗਦੀ ਸੀ, ਵਿਆਹ ਹੀ ਕਿਉਂ ਕਰਾਇਆ ਸੀਗਾ?
ਵਿਆਹ ਕਰਾਇਆ ਨਹੀਂ ਮੈਂ, ਨਰੜੀ ਐ ਤੂੰ ਮੇਰੇ ਨਾਲ, ਨਰੜੀ ਐ। ਮੇਰੀ ਮਰਜ਼ੀ ਨਹੀਂ ਤੀ।
ਫਿਰ ਉਹਦੇ ਜਵਾਬ ਦੇ ਦੇਣਾ ਸੀ ਜੇ ਮਰਜ਼ੀ ਨਹੀਂ ਸੀ।
ਅਖੇ ਕੁੜੀ ਕੀ ਕਰੂਗੀ, ਕੀ ਕਰੂਗੀ ਕੁੜੀ? ਰਿਸ਼ਤੇਦਾਰਾਂ ਦੀ ਮੋੜ ਨਹੀਂ ਸਕਿਆ ਮੈਂ।
ਘਰਦਿਆਂ ਦੀ ਗੱਲਾਂ 'ਚ ਆ ਕੇ ਵਿਆਹ ਤਾਂ ਕਰਾ ਲਿਆ, ਪਰ ਸਾਰੀ ਉਮਰ ਦਾ ਮਿਹਣਾ ਖੱਟ ਲਿਆ ਇਹਨਾਂ। ਸਿਰਫ ਮਿਹਣੇ ਤਾਨਿਆਂ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਇਹਦੇ ਕੋਲੇ।
ਆ ਲਓ ਜੀ ਚਾਹ।
ਖੇਤ ਮਾਰ ਕੇ ਆਉਣਾ ਗੇੜਾ ਮੈਂ ਤਾਂ, ਅੱਜ ਨਹੀਂ ਜਾਂਦਾ ਕੰਮ ਤੇ।
ਕੋਈ ਨਹੀਂ।
ਇਹ ਚਾਹ ਹੈ?
ਕੀ ਹੋਇਆ ਜੀ?
ਠੰਡੀ ਪਈ ਐ ਪਾਣੀ ਵਰਗੀ, ਇਹਨੂੰ ਤੱਤੀ ਦਾ ਫੂਕ ਲਿਆਉਂਦੀ।
ਉਹ ਬੋਤਲ 'ਚ ਪਈ ਸੀ, ਮਾਂ ਲਾ ਗਰਮ ਹੀ ਹੋਣੀ।
ਗਰਮ ਹੋਣੀ, ਗਰਮ ਹੋਣੀ, ਰਖੜਾ ਮਾਰੇ ਕਕਾ ਕੇ।
ਕੋਈ ਨਹੀਂ, ਮੈਂ ਤੱਤੀ ਕਰ ਲਿਆਉਂਦੀ, ਲਿਆਓ।
ਛੱਡ ਪਰਾਂ, ਤੱਤੀ ਕਰ ਲੈਣੇ, ਮੈਂ ਨਹੀਂ ਪੀਂਦਾ। ਹਾਂ, ਕੀ ਹੋ ਗਿਆ ਨਿੰਮੋ? ਨਿੰਮੋ, ਨਿੰਮੋ, ਕੀ ਹੋ ਗਿਆ ਤੈਨੂੰ? ਨਿੰਮੋ, ਨਿੰਮੋ।
ਭਾਬੀ, ਭਾਬੀ।
ਹਾਂ ਜੀ।
ਲੈ ਚਾਹ ਪੀ ਲੈ, ਖੜੀ ਹੋ ਜਾ।
ਮੇਰਾ ਜੀ ਤਾਂ ਕਰਦਾ ਨਹੀਂ ਚਾਹ ਨੂੰ।
ਪੀ ਲੈ ਘੁੱਟ ਕੁ, ਸਰੀਰ ਬਣਿਆ ਰਹੂਗਾ।
ਕਿੰਨੇ ਦਿਨ ਹੋ ਗਏ ਮੈਨੂੰ ਉਹ ਦਿਖੇ ਨਹੀਂ ਹੈਗੇ, ਉਹ ਕਿੱਥੇ ਗਏ ਨੇ?
ਉਹ ਅੱਛਾ ਬਾਈ, ਬਾਈ ਤਾਂ ਭਾਬੀ ਕੁਝ ਨਹੀਂ, ਉਹ ਤਾਂ ਥੋੜਾ ਜਿਹਾ ਬਾਹਰ ਕੰਮ ਕਾਰ ਕਰ ਰਹੇ ਨੇ। ਤੈਨੂੰ ਪਤਾ ਨਾ ਤੇਰੀ ਦਵਾਈ ਤੇ ਖਰਚਾ ਕਿੰਨਾ ਆ ਰਿਹਾ ਹਨਾ, ਤੇ ਤੇਰੇ ਇਲਾਜ ਵਾਸਤੇ ਨਾ ਬਾਹਰ ਕੰਮ ਕਰਨ ਗਿਆ ਹੋਇਆ ਉਹ ਬੰਦਾ ਤਾਂ, ਬਸ ਉੱਥੋਂ ਪੈਸੇ ਭੇਜੀ ਜਾਂਦਾ ਵਾ। ਭਾਬੀ, ਨਾਲੇ ਮੇਰੀ ਗੱਲ ਸੁਣ ਭਾਬੀ, ਜੇ ਕਿਸੇ ਵੀ ਚੀਜ਼ ਦੀ ਤੈਨੂੰ ਲੋੜ ਹੋਈ ਨਾ ਤਾਂ ਮੈਨੂੰ ਕਹਿ ਦੀਂ, ਘਰ-ਬਾਰ ਦੀ ਕੋਈ ਟੈਨਸ਼ਨ ਨਾ ਲਈ, ਜਿੰਨੇ ਵੀ ਸਾਰੇ ਕੰਮ ਕਾਰ ਨੇ ਨਾ ਮੈਂ ਬਿਨਾਂ ਕਹੇ ਕਰ ਦੂੰਗਾ ਤੇਰੇ, ਠੀਕ ਆ?
ਉਹ ਤਾਂ ਕੋਈ ਗੱਲ ਨਹੀਂ, ਪਰ ਹੁਣ ਤੇ ਕਿੰਨੇ ਪੈਸੇ ਲੱਗ ਚੁੱਕੇ ਨੇ।
ਉਹ ਲੈ।
ਅਜੇ ਪਤਾ ਨਹੀਂ ਕਿੰਨੇ ਕੁ ਲੱਗਣੇ ਆ।
ਭਾਬੀ, ਤੂੰ ਹੀ ਨਾ ਚਿੰਤਾ ਕਰਿਆ ਕਰ ਪੈਸੇ ਪੂਸਿਆਂ ਦੀ, ਪੈਸੇ ਤਾਂ ਲੱਗਣ ਲਗਾਉਣ ਵਾਸਤੇ ਹੀ ਹੁੰਦੇ ਨੇ। ਚੱਲ ਆ ਚਾਹ ਪੀ ਲਈ, ਤੂੰ ਆਰਾਮ ਕਰ ਲਈ ਫਿਰ। ਹਾਂ ਭਾਬੀ।
ਜੱਸੇ।
ਹਾਂ, ਕੰਮ ਸੀ ਕੋਈ?
ਹਾਂ, ਉਹ ਤੇਰੇ ਬਾਈ ਦਾ ਫੋਨ ਨਹੀਂ ਆਇਆ?
ਬਾਈ ਨਾਲ ਹੋਈ ਸੀ ਰਾਤ ਮੇਰੀ ਗੱਲ, ਕੀ ਗੱਲ ਹੋ ਗਈ?
ਫਿਰ ਮੇਰੀ ਗੱਲ ਕਰਾ ਦਿੰਦਾ।
ਓਏ ਭਾਬੀ, ਤੈਨੂੰ ਨਹੀਂ ਪਤਾ, ਉਹਦੇ ਕੋਲ ਤਾਂ ਸਿਰ ਖੁਰਕਣ ਦਾ ਟਾਈਮ ਨਹੀਂ। ਬਸ ਮੈਨੂੰ ਵੀ ਤੇਰਾ ਹਾਲ ਚਾਲ ਦਾ ਪੁੱਛਿਆ ਸੀ ਉਹਨੇ ਵੀ, ਕਹਿੰਦਾ ਤੇਰੀ ਭਰਜਾਈ ਠੀਕ ਹੈ? ਮੈਂ ਕਹਤਾ ਹਾਂ ਹਾਂ, ਬਾਗੋ ਬਾਗ ਐ। ਮੈਂ ਕਿਹਾ ਤੂੰ ਚਿੰਤਾ ਨਾ ਕਰ ਉਰੇ ਕਿਸੇ ਦੀ, ਮੈਂ ਸਾਰਾ ਕੁਝ ਮੈਂ ਸਾਂਭ ਰੱਖਿਆ ਬਸ ਬਸ ਠੀਕ।
ਤੂੰ ਐਂ ਕਰ, ਚੱਕ ਲੂਗਾ, ਇੱਕ ਵਾਰੀ ਲਾ ਕੇ ਦੇਖੀ, ਬੜੇ ਦਿਨ ਹੋ ਗਏ, ਮੇਰਾ ਬੜਾ ਜੀ ਕਰਦਾ ਉਹਨਾਂ ਨਾਲ ਗੱਲ ਕਰਨ ਨੂੰ।
ਓਏ ਨਾ ਨਾ ਭਾਬੀ, ਕੰਮ ਕਰਦੇ ਬੰਦੇ ਨੂੰ ਨਹੀਂ ਟੋਕਿਆ ਕਰਦੇ। ਤੂੰ ਬਸ ਉਹੀ ਯਾਰ, ਤੂੰ ਕਿਉਂ ਚਿੰਤਾ ਕਰਦੀ ਐ? ਮੈਂ ਹੈਗਾ ਨਾ।
ਲੈ, ਇਹਨੂੰ ਕੀ ਹੋ ਗਿਆ? ਅੱਗੇ ਮੈਂ ਕਦੇ ਮੇਰੀ ਕੋਈ ਗੱਲ ਨਹੀਂ ਸੀ ਟਾਲਦਾ ਹੁੰਦਾ। ਲੈ ਫੋਨ ਲਾ ਦਿੰਦਾ, ਮੈਂ ਗੱਲ ਕਰ ਲੈਂਦੀ, ਇੰਨੇ 'ਚ ਮੇਰੇ ਮਨ ਨੂੰ ਵੀ ਸ਼ਾਂਤੀ ਹੁੰਦੀ।
ਕਾਸ਼ ਮੈਂ ਤੇਰੀ ਗੱਲ ਕਰਾ ਸਕਦਾ ਹੁੰਦਾ ਬਾਈ ਨਾਲ। ਤੂੰ ਨਹੀਂ ਜਾਣਦੀ ਭਾਬੀ, ਮੈਨੂੰ ਬਾਈ ਦੀ ਕਿੰਨੀ ਯਾਦ ਆਉਂਦੀ ਹੈ। ਹਰ ਰੋਜ਼ ਮੈਂ ਉਹਨੂੰ ਯਾਦ ਕਰ ਕਰਕੇ ਕਿੰਨਾ ਰੋਂਦਾ। ਬਾਈ, ਤੂੰ ਆਪ ਤਾਂ ਮਰ ਗਿਆ ਤੇ ਮੈਨੂੰ ਉਰੇ ਰੋਂਦੇ ਨੂੰ ਛੱਡ ਗਿਆ ਬਾਈ।
ਜੱਸੇ, ਤੂੰ ਆ ਕੀ ਬੋਲੀ ਜਾਂਦਾ ਆ? ਤੇਰਾ ਦਿਮਾਗ ਤਾਂ ਟਿਕਾਣੇ ਤੇ ਹੈਗਾ ਨਾ? ਕੀ ਬਕਵਾਸ ਲੱਗ ਰਿਹਾ ਕਰਨ?
ਹਾਂ ਭਾਬੀ, ਇਹ ਸੱਚ ਹੈ ਕਿ ਬਾਈ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਤੂੰ ਮੈਨੂੰ ਇਹ ਗੱਲ ਦੱਸੀ ਕਿਉਂ ਨਹੀਂ? ਮੈਂ ਤੈਨੂੰ ਪੁੱਛਦੀ ਰਹੀ, ਤੂੰ ਮੈਨੂੰ ਝੂਠ ਕਿਉਂ ਬੋਲਦਾ ਰਿਹਾ?
ਭਾਬੀ, ਤੈਨੂੰ ਕਿਵੇਂ ਦੱਸ ਦਿੰਦਾ ਮੈਂ, ਕਿਵੇਂ ਦੱਸ ਦਿੰਦਾ? ਕਿਉਂਕਿ ਤੂੰ ਤਾਂ ਪਹਿਲੀ ਅਧਮਰੀ ਹੋਈ ਪਈ ਸੀ, ਬਿਮਾਰ ਸੀ। ਨਾਲੇ ਬਾਈ ਵੀ ਤੇਰੇ ਕਰਕੇ ਹੀ ਮਰਿਆ ਹੈ। ਜੇ ਮੈਂ ਤੈਨੂੰ ਦੱਸ ਦਿੰਦਾ, ਮੈਨੂੰ ਡਰ ਸੀ ਕਿ ਕਿਤੇ ਤੈਨੂੰ ਨਾ ਕੁਛ ਹੋ ਜੇ ਭਾਬੀ।
ਮੇਰੇ ਕਰਕੇ ਮਰ ਗਿਆ? ਦੇਖ ਜੱਸੇ, ਹੁਣ ਝੂਠ ਨਾ ਬੋਲ ਤੂੰ, ਹੁਣ ਮੈਨੂੰ ਸਾਰੀ ਸੱਚੀ ਸੱਚੀ ਗੱਲ ਦੱਸ ਦੇ, ਉਹਨੂੰ ਹੋਇਆ ਕੀ ਸੀ?
ਭਾਬੀ, ਜਿਸ ਦਿਨ ਤੂੰ ਬਿਮਾਰ ਹੋਈ ਸੀ ਨਾ, ਅਸੀਂ ਹਸਪਤਾਲ ਲੈ ਕੇ ਗਏ ਤੇ ਤੈਨੂੰ, ਤੇ ਡਾਕਟਰ ਨੇ ਕਿਹਾ ਸੀ, ਕਹਿੰਦਾ ਇਹਤੇ ਖਰਚਾ ਆਊਗਾ 15-20 ਲੱਖ, ਜਾਂ ਫਿਰ ਕਹਿੰਦਾ ਇਹਦਾ ਦਿਲ ਟ੍ਰਾਂਸਪਲਾਂਟ ਕਰਾ ਲਓ ਤੁਸੀਂ। ਭਾਬੀ, ਤੈਨੂੰ ਪਤਾ ਹੈ, ਬਾਈ ਨੇ ਕਿਹਾ, ਕਹਿੰਦਾ ਮੇਰੇ ਕੋਲੇ ਪੈਸੇ ਤਾਂ ਨਹੀਂ, ਪਰ ਮੇਰੇ ਕੋਲੇ ਦਿਲ ਹੈ, ਦਿਲ ਜਿਹਦੇ ਨਾਲ ਮੇਰੀ ਨਿੰਮੋ ਇਹ ਦੁਨੀਆ ਦੇਖਦੀ ਰਹੂਗੀ। ਭਾਬੀ, ਜਿਹੜਾ ਤੇਰੇ ਸੀਨੇ ਵਿੱਚ ਦਿਲ ਧੜਕ ਰਿਹਾ ਨਾ, ਇਹ ਉਸ ਬਾਈ ਦਾ ਦਿਲ ਹੈ। ਉਹਨੇ ਤੈਨੂੰ ਬਚਾਉਣ ਦੀ ਖਾਤਰ ਆਪਦਾ ਦਿਲ ਦੇਤਾ ਸੀ ਭਾਬੀ, ਤੇ ਆਪ।
ਜੱਸੇ, ਤੂੰ ਫਿਰ ਉਹਨੂੰ ਰੋਕਿਆ ਕਿਉਂ ਨਹੀਂ? ਮੈਂ ਮਾਏ ਮਰ ਜਾਂਦੀ ਇਦੋਂ ਚੰਗਾ ਤਾਂ, ਕੀ ਫਰਕ ਪੈਂਦਾ ਸੀ?
ਭਾਬੀ। ਭਾਬੀ, ਮੈਂ ਬੜਾ ਸਮਝਾਇਆ ਸੀ ਬਾਈ ਨੂੰ, ਪਰ ਬਾਈ ਨੇ ਕਿਹਾ, ਕਹਿੰਦਾ ਮੈਂ ਨਿੰਮੋ ਨੂੰ ਇੰਨਾ ਪਿਆਰ ਕਰਦਾ, ਮੈਂ ਮਰ ਜੂੰ ਕੋਈ ਫਰਕ ਨਹੀਂ ਪੈਣਾ ਜੱਸੇ, ਪਰ ਕਹਿੰਦਾ ਮੇਰੀ ਨਿੰਮੋ, ਮੇਰੇ ਹੁੰਦੇ ਮੇਰੀ ਨਿੰਮੋ ਨਹੀਂ ਮਰਨੀ ਚਾਹੀਦੀ।
ਕੀ ਲੋੜ ਸੀ ਤੁਹਾਨੂੰ ਮੇਰਾ ਇਲਾਜ ਕਰਾਉਣ ਦੀ? ਮੈਂ ਮਰ ਜਾਂਦੀ ਚੰਗਾ ਸੀ।
ਨਿੰਮੋ, ਨਿੰਮੋ।
ਆ ਗਏ ਤੁਸੀਂ?
ਹਾਂ ਨਿੰਮੋ, ਆ ਗਿਆ ਮੈਂ।
ਤੁਸੀਂ ਕਿੱਥੇ ਚਲੇ ਗਏ ਸੀ ਮੈਨੂੰ ਛੱਡ ਕੇ?
ਕਿਤੇ ਨਹੀਂ ਗਿਆ ਸੀ ਮੈਂ, ਇੱਥੇ ਹੀ ਸੀ ਬਸ ਤੇਰੇ ਕੋਲ।
ਹੁਣ ਤੁਸੀਂ ਜਾਇਓ ਨਾ ਮੈਨੂੰ ਛੱਡ ਕੇ।
ਨਹੀਂ ਨਹੀਂ, ਹੁਣ ਕਿਤੇ ਨਹੀਂ ਜਾਂਦਾ ਮੈਂ।
ਮੇਰਾ ਦਿਲ ਨਹੀਂ ਲੱਗਦਾ ਹੈਗਾ। ਕਿੱਧਰ ਗਏ? ਮੈਂ ਵੀ ਕਿੰਨੀ ਬੇਭਾਗ ਆ ਨਾ, ਜਿੰਦੇ ਜੀ ਤਾਂ ਤੁਹਾਡਾ ਪਿਆਰ ਨਾ ਸਮਝ ਸਕੀ। ਹੁਣ ਪਤਾ ਲੱਗਦਾ ਹੈ, ਜੋ ਤੁਸੀਂ ਮੇਰੇ ਕੋਲ ਨਹੀਂ ਹੈਗੇ।